ਜ਼ਿੰਦਗੀ ਹੈਰਾਨੀਆਂ ਦੇ ਨਾਲ ਭਰੀ ਹੋਈ ਹੈ। ਕਈ ਵਾਰੀ ਸਾਡੀ ਜ਼ਿੰਦਗੀ ਇਸ ਤਰੀਕੇ ਦੇ ਨਾਲ ਪਟਰੀ ਤੋਂ ਉਤਰ ਜਾਂਦੀ ਹੈ ਜਿੱਥੇ ਅਸੀਂ ਕੰਟਰੋਲ ਨਹੀਂ ਕਰ ਸਕਦੇ। ਯੂਸੁਫ਼ ਦੀ ਜ਼ਿੰਦਗੀ ਸਾਡੇ ਵਾਸਤੇ ਇੱਕ ਬਹੁਤ ਵੱਡੀ ਉਦਾਹਰਣ ਹੈ ਕਿ ਜਦੋਂ ਸਾਡਾ ਜ਼ਿੰਦਗੀ ਤੇ ਕੰਟਰੋਲ ਨਹੀਂ, ਪ੍ਰਭੂ ਉਦੋਂ ਵੀ ਕੰਮ ਕਰ ਰਿਹਾ ਹੈ। ਪਰਮੇਸ਼ਰ ਹਰ ਤੋੜ ਤੇ ਮਰੋੜ ਦੇ ਵਿੱਚ ਵੀ ਆਪਣੇ ਮਕਸਦ ਨੂੰ ਬੁਣ ਰਿਹਾ ਹੈ। ਜਦੋਂ ਅਸੀਂ ਉਤਪਤ ਦੀ ਕਿਤਾਬ ਨੂੰ ਪੜ੍ਹ ਰਹੇ ਹਾਂ ਤਾਂ ਅਸੀਂ ਇੱਕ ਬੜੇ ਖਾਸ ਥਾਂ ਤੇ ਆ ਗਏ ਹਾਂ ਜਿੱਥੇ ਪਰਮੇਸ਼ਰ ਆਪਣੇ ਛੁਟਕਾਰੇ ਦੀ ਯੋਜਨਾ ਪ੍ਰਗਟ ਕਰਦਾ ਹੈ। ਯੂਸੁਫ਼, ਜੋ ਕਿ ਯਾਕੂਬ ਦਾ ਪਿਆਰਾ ਪੁੱਤਰ ਹੈ, ਪਰਮੇਸ਼ਰ ਉਹਨੂੰ ਸੁਪਨਾ ਦਿੰਦਾ ਹੈ। ਇਹ ਭਵਿੱਖ ਦੀ ਇੱਕ ਝਲਕ ਹੈ ਜਿੱਥੇ ਕਿ ਪਰਮੇਸ਼ਰ ਉਹਨੂੰ ਉੱਚਿਆਂ ਕਰੇਗਾ ਤੇ ਉਹਦਾ ਪਰਿਵਾਰ ਉਹਦੇ ਸਾਹਮਣੇ ਝੁਕੇਗਾ। ਇੱਕ ਬਹੁਤ ਹੀ ਜ਼ਬਰਦਸਤ ਸੁਪਨਾ ਹੈ, ਪਰ ਇੱਥੇ ਯਾਕੂਬ ਜਿਹੜਾ ਪੱਖਪਾਤ ਕਰਦਾ ਉਹ ਵੀ ਨਜ਼ਰ ਆਉਂਦਾ ਹੈ ਤੇ ਉਹਦੇ ਭਰਾ ਕਿਵੇਂ ਯੂਸੁਫ਼ ਤੋਂ ਈਰਖਾ ਕਰਦੇ ਨੇ ਉਹ ਵੀ ਨਜ਼ਰ ਆਉਂਦੇ। ਜਦੋਂ ਯੂਸੁਫ਼ ਦੀ ਕਹਾਣੀ ਅੱਗੇ ਵਧਦੀ ਹੈ ਤੇ ਅਸੀਂ ਵੇਖਦੇ ਹਾਂ ਜਿਹੜੇ ਪਿਛਲੀਆਂ ਗੱਲਾਂ ਸੀ ਉਹ ਸਾਹਮਣੇ ਆ ਰਹੀਆਂ ਨੇ। ਇਹਦੀ ਜਗ੍ਹਾ ਤੇ ਕਿ ਯੂਸੁਫ਼ ਸਿੱਧਾ ਉੱਪਰ ਚਲਿਆ ਜਾਂਦਾ, ਉਹ ਵੇਖਦਾ ਉਹਦੇ ਭਰਾ ਉਹਦੇ ਨਾਲ ਧੋਖਾ ਕਰਦੇ ਨੇ, ਗੁਲਾਮ ਬਣਾ ਕੇ ਵੇਚਿਆ ਗਿਆ, ਮਿਸਰ 'ਚ ਲਿਜਾਇਆ ਗਿਆ। ਇੱਥੇ ਹਾਲਾਤ ਬਹੁਤ ਹੀ ਜ਼ਿਆਦਾ ਹਿਲਾ ਦੇਣ ਵਾਲੇ, ਸਾਰੀਆਂ ਚੀਜ਼ਾਂ ਉਹਦੇ ਵਿਰੋਧ 'ਚ ਸੀ ਜੋ ਪ੍ਰਭੂ ਨੇ ਉਹਨੂੰ ਵਿਖਾਇਆ ਸੀ। ਪਰ ਇੱਥੇ ਇੱਕ ਮਹਾਨ ਸੱਚਾਈ ਹੈ, ਜਦੋਂ ਵਾਅਦਿਆਂ ਤੋਂ ਭਟਕ ਵੀ ਗਿਆ, ਪਰਮੇਸ਼ਰ ਫਿਰ ਵੀ ਕੰਮ ਕਰ ਰਿਹਾ ਹੈ। ਜੋ ਯੂਸੁਫ਼ ਦੇ ਭਰਾਵਾਂ ਨੇ ਉਹਦੇ ਲਈ ਬੁਰਾ ਸੋਚਿਆ ਸੀ, ਪਰਮੇਸ਼ਰ ਨੇ ਉਹ 'ਚੋਂ ਵੀ ਭਲਾਈ ਕੱਢ ਦਿੱਤੀ, ਨਾ ਕੇਵਲ ਯੂਸੁਫ਼ ਵਾਸਤੇ ਬਲਕਿ ਇਜ਼ਰਾਈਲ ਦੀ ਪੂਰੀ ਕੌਮ ਦੇ ਲਈ। ਜਿਵੇਂ ਯੂਸੁਫ਼ ਬਾਅਦ ਦੇ ਵਿੱਚ ਕਹਿੰਦਾ ਏ, ਤੁਸੀਂ ਤਾਂ ਮੇਰੇ ਨਾਲ ਬੁਰਾ ਕਰਨਾ ਚਾਹਿਆ, ਪਰ ਪ੍ਰਭੂ ਨੇ ਮੇਰੇ ਨਾਲ ਭਲਾ ਕੀਤਾ ਤਾਂ ਕਿ ਮੈਂ ਬਹੁਤ ਸਾਰੇ ਲੋਕਾਂ ਲਈ ਬਚਾਅ ਦਾ ਕਾਰਨ ਬਣ ਸਕਾਂ। ਇਹ ਇੱਕ ਮਹਾਨ ਗੱਲ ਹੈ ਜੋ ਯੂਸੁਫ਼ ਦੀ ਕਹਾਣੀ 'ਚ ਅਸੀਂ ਵੇਖਦੇ ਹਾਂ ਤੇ ਪੂਰੇ ਬਾਈਬਲ 'ਚ ਅਸੀਂ ਇਹਨੂੰ ਵੇਖਦੇ ਹਾਂ। ਪਰਮੇਸ਼ਰ ਦੀ ਸਰਪ੍ਰਭੂਤਾ ਅਸੀਂ ਸ਼ੁਰੂ ਤੋਂ ਵੇਖ ਰਹੇ ਹਾਂ, ਪਰਮੇਸ਼ਰ ਕੰਮ ਕਰ ਰਿਹਾ ਹੈ। ਸ਼ੁਰੂ ਤੋਂ ਹੀ ਭਾਵੇਂ ਮਨੁੱਖਾਂ ਨੇ ਗਲਤ ਕੰਮ ਕੀਤੇ ਨੇ, ਪਾਪ ਕੀਤਾ ਏ, ਯੂਸੁਫ਼ ਦਾ ਟੁੱਟਾ ਹੋਇਆ ਪਰਿਵਾਰ, ਉਹਦੇ ਭਰਾਵਾਂ ਦਾ ਜ਼ੁਲਮ, ਉਹਦੇ ਨਾਲ ਜਿਹੜਾ ਅਨਿਆਏ ਹੋਇਆ ਏ, ਪਰਮੇਸ਼ਰ ਨੂੰ ਕਿਸੇ ਚੀਜ਼ ਨੇ ਹੈਰਾਨ ਨਹੀਂ ਕੀਤਾ। ਅਸਲ 'ਚ ਪਰਮੇਸ਼ਰ ਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਰਤਿਆ ਤਾਂ ਕਿ ਉਹ ਯੂਸੁਫ਼ ਦਾ ਚਰਿੱਤਰ ਬਣਾ ਸਕੇ ਅਤੇ ਉਹ ਪਰਿਵਾਰ ਜਿਹਨੇ ਯੂਸੁਫ਼ ਨੂੰ ਰੱਦਿਆ, ਅੰਤ 'ਚ ਪਰਮੇਸ਼ਰ ਉਹ ਪਰਿਵਾਰ ਨੂੰ ਬਚਾ ਸਕੇ।
ਇਹ ਇੱਕ ਸੱਚਾਈ ਹੈ ਜਿਹਦੇ ਦੁਆਰਾ ਸਾਡੇ ਦਿਲ ਨੂੰ ਵੀ ਤਸੱਲੀ ਮਿਲਣੀ ਚਾਹੀਦੀ ਹੈ। ਭਾਵੇਂ ਸਾਡੇ ਹਾਲਾਤ ਕਿੰਨੇ ਵੀ ਬਦਤਰ ਕਿਉਂ ਨਾ ਹੋ ਜਾਣ, ਭਾਵੇਂ ਅਸੀਂ ਰਾਹ ਤੋਂ ਕਿੰਨੇ ਵੀ ਭਟਕ ਨਾ ਜਾਈਏ, ਅਸੀਂ ਫਿਰ ਵੀ ਭਰੋਸਾ ਕਰ ਸਕਦੇ ਹਾਂ ਕਿ ਪਰਮੇਸ਼ਰ ਕੰਟਰੋਲ 'ਚ ਏ। ਉਹ ਸਾਡੀ ਜ਼ਿੰਦਗੀ ਦੇ ਸਭ ਤੋਂ ਹਨੇਰੇ ਚੈਪਟਰਾਂ ਨੂੰ ਵੀ ਰਿਡੀਮ ਕਰ ਸਕਦਾ ਹੈ ਤੇ ਉਹਨਾਂ ਦੁਆਰਾ ਕਿਰਪਾ ਦੀ ਬਹੁਤ ਸੁੰਦਰ ਤਸਵੀਰ ਬਣਾ ਸਕਦਾ ਹੈ। ਮੈਂ ਬਹੁਤ ਹੈਰਾਨ ਹੁੰਨਾ ਤੇ ਹਲੀਮ ਹੋ ਜਾਂਦਾ ਇਸ ਗੱਲ ਨੂੰ ਜਾਣ ਕੇ, ਇਸ ਤੋਂ ਪਹਿਲਾਂ ਕਿ ਮੈਂ ਪਰਮੇਸ਼ਵਰ ਨੂੰ ਜਾਣਦਾ ਸੀ, ਪਰਮੇਸ਼ਰ ਮੈਨੂੰ ਆਪਣੇ ਕੰਮਾਂ ਲਈ ਤਿਆਰ ਕਰ ਰਿਹਾ ਸੀ। ਜਦੋਂ ਮੈਂ ਜਵਾਨ ਲੜਕਾ ਸੀਗਾ ਤੇ ਮੈਂ ਬੋਲਣ 'ਚ ਬਹੁਤ ਵਧੀਆ ਸੀ। ਮੈਂ ਸਪੀਚ ਕਲਾਸਿਸ ਦੇ ਵਿੱਚ ਵੀ ਅੱਵਲ ਤੇ ਆਇਆ ਅਤੇ ਮੈਂ ਤੇ ਯੂ ਐਨ ਦੇ ਵਿੱਚ ਪੁਰਸਕਾਰ ਵੀ ਜਿੱਤਿਆ। ਮੇਰਾ ਪਰਮੇਸ਼ਵਰ ਦੇ ਨਾਲ ਕੋਈ ਰਿਸ਼ਤਾ ਨਹੀਂ ਸੀ। ਮੈਨੂੰ ਕੁਝ ਨਹੀਂ ਸੀ ਪਤਾ ਕਿ ਉਹਦੀ ਮੇਰੀ ਜ਼ਿੰਦਗੀ 'ਚ ਕੀ ਬੁਲਾਵਾ ਹੈ। ਪਰ ਜਦ ਮੈਂ ਅਠਾਰਾਂ ਸਾਲ ਦਾ ਹੋਇਆ, ਮੇਰਾ ਟਾਕਰਾ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਹੋਇਆ ਤੇ ਮੈਂ ਆਪਣਾ ਦਿਲ ਉਹਦੇ ਅੱਗੇ ਖੋਲ੍ਹਿਆ ਤੇ ਮੈਂ ਜਾਣ ਗਿਆ ਕਿ ਉਹ ਮੈਨੂੰ ਬੁਲਾ ਰਿਹਾ ਹੈ, ਕਿ ਉਹ ਮੈਨੂੰ ਆਪਣੇ ਪਿਆਰ ਦੇ ਨਾਲ ਬੁਲਾ ਰਿਹਾ ਹੈ ਕਿ ਮੈਂ ਉਹਦੇ ਪਿਆਰ ਦਾ ਪ੍ਰਚਾਰ ਕਰਨ ਵਾਸਤੇ ਦੁਨੀਆ ਦੇ ਦੇਸ਼ਾਂ ਦੇ ਵਿੱਚ ਜਾਵਾਂ। ਜਦੋਂ ਮੈਂ ਪਿੱਛੇ ਵੇਖਦਾ, ਮੈਂ ਬੜਾ ਹੈਰਾਨ ਹੁੰਨਾ ਕਿ ਪਰਮੇਸ਼ਰ ਕਦਮ ਦਰ ਕਦਮ ਮੇਰੇ ਨਾਲ ਸੀ। ਜਿਹੜੀ ਕਲਾ ਮੇਰੇ ਕੋਲ ਏ, ਜਿਹੜੇ ਮੈਨੂੰ ਪ੍ਰਭੂ ਨੇ ਵਰਦਾਨ ਦਿੱਤੇ, ਇਹਨਾਂ ਚੋਂ ਕੋਈ ਵੇਸਟ ਨਹੀਂ ਹੋਇਆ। ਪਰਮੇਸ਼ਰ ਮੈਨੂੰ ਤਿਆਰ ਕਰ ਰਿਹਾ ਸੀਗਾ ਉਸ ਕੰਮ ਵਾਸਤੇ ਜਿਹਦੇ ਲਈ ਉਹਨੇ ਮੈਨੂੰ ਬਣਾਇਆ ਸੀ। ਪਿਛਲੇ ਸੱਠ ਸਾਲਾਂ ਦੇ ਵਿੱਚ ਮੇਰੇ ਕੋਲ ਬਹੁਤ ਵੱਡਾ ਸੁਭਾਗ ਹੋਇਆ ਹੈ ਕਿ ਮੈਂ ਅੱਸੀ ਦੇਸ਼ਾਂ 'ਚ ਪ੍ਰਚਾਰ ਕੀਤਾ ਹੈ ਤੇ ਮੈਂ ਪ੍ਰਭੂ ਦੇ ਹੱਥ ਨੂੰ ਵੇਖਿਆ ਕਿ ਉਹ ਕਿਵੇਂ ਲੋਕਾਂ ਦੇ ਦਿਲਾਂ ਨੂੰ ਤੇ ਦੇਸ਼ਾਂ ਨੂੰ ਬਦਲਦਾ ਹੈ। ਮੇਰੇ ਪਿਆਰੇ ਮਿੱਤਰੋ, ਉਹੀ ਪਰਮੇਸ਼ਰ ਜਿਹੜਾ ਯੂਸੁਫ਼ ਦੀ ਜ਼ਿੰਦਗੀ ਦੇ ਉੱਤੇ ਸਰਪ੍ਰਭੂ ਸੀ, ਉਹ ਮੇਰੀ ਜ਼ਿੰਦਗੀ ਤੇ ਸੀ, ਉਹ ਤੁਹਾਡੀ ਜ਼ਿੰਦਗੀ ਤੇ ਵੀ ਸਰਪ੍ਰਭੂਤਾ ਰੱਖਦਾ ਹੈ। ਅੱਜ ਭਾਵੇਂ ਤੁਹਾਡੇ ਕਿਹੋ ਜਿਹੇ ਵੀ ਹਾਲਾਤ ਹੋਣ, ਇੱਕ ਗੱਲ ਜਾਣ ਲਵੋ ਕਿ ਪ੍ਰਭੂ ਕੰਮ ਕਰ ਰਿਹਾ ਹੈ, ਤੁਹਾਨੂੰ ਆਪਣੇ ਮਕਸਦ ਦੀ ਵੱਲ ਲੈ ਕੇ ਜਾ ਰਿਹਾ ਹੈ। ਤੁਹਾਡੀਆਂ ਰੁਕਾਵਟਾਂ ਸ਼ਾਇਦ ਚੰਗੀ ਗੱਲ ਲਈ ਨੇ ਕਿ ਉਹਦੀ ਮਹਿਮਾ ਤੁਹਾਡੇ ਚੋਂ ਪ੍ਰਗਟ ਹੋਵੇ। ਜਿਹੜੇ ਤੁਸੀਂ ਰਾਹ ਤੋਂ ਭਟਕੇ ਹੋ, ਸ਼ਾਇਦ ਇਹਨਾਂ ਨੂੰ ਇਸਤੇਮਾਲ ਕਰ ਰਿਹਾ ਹੋਵੇ ਕਿ ਉਹ ਤੁਹਾਡਾ ਚਰਿੱਤਰ ਬਣਾਵੇ ਤੇ ਤੁਹਾਨੂੰ ਇਸਤੇਮਾਲ ਕਰੇ। ਹੌਸਲਾ ਰੱਖੋ। ਉਹ ਪਰਮੇਸ਼ਰ ਜਿਹਨੇ ਯੂਸੁਫ਼ ਨੂੰ ਸੁਪਨਾ ਦਿੱਤਾ, ਉਹ ਅੱਜ ਵੀ ਗੱਲਾਂ ਕਰਦਾ ਹੈ। ਉਹ ਇਹੋ ਜਿਹਾ ਪਰਮੇਸ਼ਰ ਹੈ ਜਿਹੜਾ ਸਾਡੇ ਸੋਚਣ ਤੇ ਸਾਡੇ ਕਲਪਨਾ ਕਰਨ ਤੋਂ ਕਿਤੇ ਵੱਧ ਕੇ ਕਰ ਸਕਦਾ, ਆਪਣੀ ਉਹ ਸ਼ਕਤੀ ਦੇ ਦੁਆਰਾ ਜਿਹੜੀ ਸਾਡੀਆਂ ਜ਼ਿੰਦਗੀਆਂ 'ਚ ਪਹੁੰਚਦੀ ਏ। ਉਹਦੀ ਸਰਪ੍ਰਭੂਤਾ ਤੇ ਭਰੋਸਾ ਕਰੋ, ਉਹਦੇ ਪਿਆਰ 'ਚ ਝੁਕ ਜਾਓ ਅਤੇ ਵੇਖ ਕੇ ਹੈਰਾਨ ਹੋਵੋ ਕਿ ਉਹ ਸਾਰੀਆਂ ਗੱਲਾਂ 'ਚੋਂ ਤੁਹਾਡੇ ਵਾਸਤੇ ਤੇ ਆਪਣੀ ਮਹਿਮਾ ਲਈ ਭਲਾਈ ਪੈਦਾ ਕਰਦਾ ਹੈ।